ਅਗਰ ਤੁਹਾਡਾ ਫਲੈਟ ਲੁਧਿਆਣਾ ਦੇ ਰਿਸ਼ੀ ਨਗਰ ਬਲਾਕ ਐਕਸ ਵਾਈ ਜਾਂ ਜ਼ेड ਵਿੱਚ ਹੈ ਤਾਂ ਵੱਡੀ ਖਬਰ ਤੁਹਾਡੇ ਲਈ ਹੈ ਲੁਧਿਆਣਾ ਰਿਸ਼ੀ ਨਗਰ ਦੇ 2016 ਫਲੈਟਾਂ ਦੀ ਰਜਿਸਟਰੀ ਹੁਣ ਹੋਣ ਜਾ ਰਹੀ ਹੈ ਹੁਣ ਤੁਸੀਂ ਵੀ ਕਰਾ ਸਕੋਗੇ ਆਪਣੇ ਫਲੈਟ ਦੀ ਰਜਿਸਟਰੀ ਆਪਣੇ ਨਾਮ ਤੇ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਪੂਰਾ ਦੇਖਣਾ ਵੀਡੀਓ ਪਸੰਦ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀਡੀਓ ਨੂੰ ਲਾਈਕ ਕਰਨਾ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਸਾਰੇ ਪਹਿਲਾਂ ਤਾਂ ਸਾਰੇ ਪ੍ਰੈਸ ਦੇ ਭਰਾਵਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਔਰ ਮੈਂ ਪਹਿਲਾਂ ਤੁਹਾਡੇ ਪ੍ਰੈਸ ਦੇ ਥਰੂ ਇੱਕ ਚੀਜ਼ ਕਹਿਣਾ ਚਾਹੁੰਦਾ ਸਾਰੇ ਆਪਣੇ ਸ਼ਹਿਰ ਵਾਲਿਆਂ ਨੂੰ ਜਿਹੜੇ ਮੁੱਦੇ ਲਈ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਉਹ ਮੈਂ ਕਹਿੰਦਾ ਪਰ ਮੇਰੀ ਗੁਜ਼ਾਰਿਸ਼ ਹੈ ਸਾਰੇ ਲੁਧਿਆਣਵੀਆਂ ਨੂੰ ਸਾਰਿਆਂ ਨੂੰ ਕਿ ਕੋਈ ਵੀ ਖਬਰ ਆਂਦੀ ਹੈ ਉਹਨੂੰ ਪਹਿਲਾਂ ਚੈੱਕ ਕਰ ਲੈਣ ਸੋਸ਼ਲ ਮੀਡੀਆ ਤੇ ਤਾਂ ਅਗੇ ਭੇਜ ਮੈਂ ਜਿੱਥੇ ਵੀ ਜਾਂਦਾ ਕਿਸੇ ਵੀ ਮੀਟਿੰਗ 'ਚ ਕਿਸੇ ਵੀ ਪ੍ਰੈਸ 'ਚ ਪਹਿਲਾਂ ਇਹ ਕਹਿੰਦਾ ਇਹ ਅੱਗੇ ਸਪਰੈਡ ਨਾ ਕਰੋ ਅਫਵਾਹਾਂ ਬਹੁਤ ਫੈਲ ਰਹੀਆਂ ਅਫਵਾਹਾਂ ਇਸ ਵਲੇ ਆਪਾਂ ਨੂੰ ਨੁਕਸਾਨ ਕਰ ਰਹੀਆਂ ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ ਇਹ ਬੁਲਾਈ ਗਈ ਹੈ ਐਕਸ ਵਾਈ ਜ਼ेड ਬਲਾਕ ਹੈਗੇ ਜੇ ਤੁਹਾਨੂੰ ਪਤਾ ਹੋਵੇ ਰਿਸ਼ੀਨਗਰ ਦੇ ਨਾਲ ਐਕਸ ਵਾਈ ਜ਼ेड ਬਲਾਕ ਹੈ ਇਹ 1980 ਵਿੱਚ ਲੋਟਮੈਂਟ ਹੋਈ ਸੀ ਲੋਕਾਂ ਦੀ ਅੱਜ ਤੱਕ ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ ਉਨ ਮੈਂ ਤੁਹਾਨੂੰ ਉਹ ਜਿਹੜੇ ਉੱਥੇ ਦੇ ਹੈਗੇ 2016 ਦੇ ਆਸ-ਪਾਸ ਫਲੈਟ ਹੈਗੇ। ਔਰ ਉਹਨਾਂ ਲਈ ਅਸੀਂ ਇੱਕ ਹੈਲਪ ਡੈਸਕ ਬਣਾਉਣ ਲੱਗੇ ਆ। ਸੋਮਵਾਰ ਤੋਂ ਲੁਧਿਆਣਾ ਇੰਪਰੂਵਮੈਂਟ ٹرسٹ ਦੇ ਦਫ਼ਤਰ ਵਿੱਚ। ਉਸ ਹੈਲਪ ਡੈਸਕ ਵਿੱਚ ਜਿੰਨੇ ਵੀ ਉੱਥੇ ਰਹਿਣ ਵਾਲੇ ਹੈਗੇ 2016 ਫਲੈਟਾਂ ਚ ਉਹ ਜਾਣ ਕੁਝ ਕੁਝ ਨੂੰ ਅਲਾਟਮੈਂਟ ਹੋਈ ਹੋਈ ਆ। ਕੁਝ ਵੈਸਾ ਹੀ ਬੈਠੇ ਆ ਉੱਥੇ ਬਿਗੈਰ ਅਲਾਟਮੈਂਟ। ਜਿਨ੍ਹਾਂ ਨੂੰ ਤਾਂ ਅਲਾਟਮੈਂਟ ਹੋਈ ਹੋਈ ਆ ਉਹ ਉਹਨਾਂ ਦੇ ਕਾਗਜ਼ ਪੱਤਰ ਉੱਥੇ ਹੁੰਦੇ ਆ ਉਹ ਜਾਣ ਆਪਣੇ ਜਿਹੜੇ ਕੋਈ ਪੈਸੇ ਜਮ੍ਹਾਂ ਹੋਣ ਵਾਲੇ ਆ ਜਿਹੜੇ OTS ਸਰਕਾਰ ਨੇ ਪਿੱਛੇ ਕੀਆ ਉਹ ਆਲਮੋਸਟ ਕਿਸੇ ਦੇ 40% ਕਿਸੇ ਦੇ 50% ਕਿਸੇ ਦੇ ਵੱਧ ਮਾਫ ਹੋ ਚੁੱਕੇ ਆ ਉਹ ਜਮ੍ਹਾਂਕਰਾਨ ਤੇ ਆਪਣੀ ਰਜਿਸਟਰੀ ਦੀ ਫਾਰਮੈਲਿਟੀ ਪੂਰੀ ਕਰਕੇ ਕਰਾ ਦੇਣ ਜਿਹੜੇ ਉਧਾ ਬੈਠੇ ਆ ਔਰ ਜਿਨ੍ਹਾਂ ਦੀ ਅਲਾਟਮੈਂਟ ਨਹੀਂ ਹੋਈ ਹੋਈ ਉਹਨਾਂ ਲਈ ਵੀ ਇੱਕ ਚੰਗੀ ਖਬਰ ਹੈ ਉਹ ਖਬਰ ਇਹ ਹੈ ਕਿ ਉਹ ਜਿਹੜੇ 12 ਸਾਲ ਤੋਂ ਉੱਪਰ ਬੈਠੇ ਆ ਉਥੇ ਉਹ ਆਪਣਾ ਇਹ ਮੈਂ ਤੁਹਾਨੂੰ 10 ਕਾਗਜ਼ ਦੇਖ ਰਿਹਾ ਹਾਂ ਉਹਦੇ ਵਿੱਚੋਂ ਕੋਈ ਵੀ ਕਾਗਜ਼ ਲੈ ਜਾਣ ਜਿਹੜਾ ਪ੍ਰੂਵ ਕਰੇ ਕਿ ਉਹ 12 ਸਾਲ ਤੋਂ ਉੱਪਰ ਉੱਥੇ ਬੈਠੇ ਆ ਉੱਥੇ ਰਹਿ ਰਹੇ ਆ ਉਹਦੇ ਵਿੱਚ ਵੋਟਰ ਆਈਡੈਂਟੀਟੀ ਕਾਰਡ ਆਧਾਰ ਕਾਰਡ ਡਰਾਈਵਿੰਗ ਲਾਇਸੈਂਸ ਬੈਂਕ ਦੀ ਪਾਸਬੁੱਕ ਵਹੀਕਲ ਰਜਿਸਟ੍ਰੇਸ਼ਨ ਸਰਟੀਫਿਕੇਟ ਕੋਈ ਸੇਲ ਟੈਕਸ ਦੀ ਜੇ ਕਿਸੇ ਕੋਲ ਰਜਿਸਟ੍ਰੇਸ਼ਨ ਹੈਗੀ ਬੈਡ ਦੀ ਜੀਐਸਟੀ ਸੇਲ ਟੈਕਸ ਜੀਐਸਟੀ ਦੀ ਤਾਂ ਮੈਨੂੰ ਲੱਗਾ 12 ਸਾਲ ਪੁਰਾਣੀ ਹੋਣੀ ਨਹੀਂ ਬਾਕੀ ਜਿਹੜੀਆਂ ਹੋਰ ਕੋਈ ਵੀ ਹੋਵੇ ਇਲੈਕਟ੍ਰਿਸਿਟੀ ਮੀਟਰ ਦਾ ਕਨੈਕਸ਼ਨ ਵਾਟਰ ਸਪਲਾਈ ਕਨੈਕਸ਼ਨ ਰਾਸ਼ਨ ਕਾਰਡ ਹੋਰ ਕੋਈ ਵੀ ਡਾਕੂਮੈਂਟ ਜਿਹੜਾ ਕੋਈ ਗਵਰਨਮੈਂਟ ਦਾ ਹੋਵੇ ਜਿਹੜਾ ਵੈਲਿਡ ਹੋਵੇ ਉਹ ਲੈ ਜਾਣ ਜਿਹੜਾ ਦਿਖਾਵੇ ਕਿ 12 ਸਾਲ ਪਹਿਲਾਂ ਇਹ ਰਹਿ ਰਿਹਾ ਹੈ ਕੋਈ ਇੱਕ ਇਹਨਾਂ ਚੀਜ਼ੀ ਇੱਕ ਸਿਰਫ ਇੱਕ ਸਿਰਫ ਇੱਕ ਕੋਈ ਵੀ ਇਹਨਾਂ ਵਿੱਚੋਂ ਲੈ ਜਾਵੇ। ਔਰ ਜਿਹਦੇ ਵਿੱਚ ਫੋਟੋ ਆਈਡੀ ਨਹੀਂ ਹੋਊਗੀ ਉਹਦੀ ਵੈਰੀਫਿਕੇਸ਼ਨ ਸਾਡੇ ਕਾਉਂਸਲਰ ਸਾਹਿਬ ਬੈਠੇ ਆ ਮਨੀਸ਼ ਸ਼ਾਹ ਜੀ ਬੈਠੇ ਆ ਨਵਦੀਪ ਬੈਠਾ ਇਹ ਇਹ ਜ਼ੈਡ ਬਲਾਕ ਨਵਦੀਪ ਚੰਦਾ ਐ ਏਕਸ ਵਾਈ ਇਹਨਾਂ ਦੇ ਅੰਡਾ ਇਹ ਕਹਿ ਦੇਣਗੇ ਕਿ ਬੰਦਾ ਹੈਗਾ ਉੱਥੇ ਵੈਰੀਫਾਈ ਕਰਕੇ ਉਹਨਾਂ ਦੀ ਰਜਿਸਟਰੀ ਹੋ ਜਾਊਗੀ। ਜੋ ਉਸ ਹਿਸਾਬ ਨਾਲ ਪੈਸੇ ਜਿਨ੍ਹਾਂ ਨੂੰ ਲੋਟ ਹੋਇਆ ਉਹਨੇ ਕੀ ਪੈਸੇ ਬਣਨਗੇ। ਜੋ ਪੈਸੇ ਹੈਗੇ ਉਹ ਜਮ੍ਹਾਂ ਕਰਾਂਤੇ ਉਹ ਵੀ ਮਾਲਕ ਬਣ ਜਾਣਗੇ। اپنی ਜਗ੍ਹਾ ਦੇ ਸੋ ਇਹ ਹੈਗਾ ਇਹਦੇ ਵਿੱਚ ਜੇ ਤੁਹਾਡੇ ਕਿਸੇ ਦੇ ਸਵਾਲ ਹੈ ਮਤਲਬ ਇੰਨੀ ਦੇਰ ਪੁਰਾਣਾ ਇਹਨਾਂ ਦਾ ਮੁੱਦਾ ਸੀ ਉਸੀ ਕਰ ਰਹੇ ਹੈਗੇ ਆ ਜਿਹੜੇ ਤਾਂ ਅਲੋਟ ਹੋਏ ਹੋਏ ਉਹਨਾਂ ਦੀ ਰਜਿਸਟਰੀ ਇੱਕਦਮ ਹੋ ਜਾਣਗੀਆ ਜਿਹੜੇ ਦੂਜੇ ਹੈਗੇ ਉਹਨਾਂ ਦੀ ਵੈਰੀਫਿਕੇਸ਼ਨ ਤੋਂ ਬਾਅਦ ਰਜਿਸਟਰੀ ਦਾ ਪ੍ਰੋਸੈਸ ਹੋ ਜਾਏਗਾ ਇਹ ਫੈਸਲਾ ਸਰਕਾਰ ਲੈ ਚੁੱਕੀ ਲੁਧਿਆਣਾ ਇੰਪਰੂਵਮੈਂਟ ٹرسٹ ਲੈ ਚੁੱਕਾ ਹੈ ਇਹ 2016 ਫਲੈਟ ਸਾਰੇ ਹੀ ਲੱਗੇ ਹੋਏ ਹਾਂਜੀ ਦੇ ਵਿੱਚ ਕਿੰਨੇ ਜਿਹੜੇ ਅਲੋਟਡ ਨੇ ਆਲਰੇਡੀ ਤੇ ਕਿੰਨੇ ਬਿਨ ਬਗੈਰ ਜਿਹੜੇ ਅਲੋਟਡ ਹੈਗੇ ਆ ਉਹ ਹਾਂਜੀ 25% ਲੋਰਡ ਹੈ 75% ਉਧਰ ਰਹਿੰਦੇ ਹੈ ਇੱਕ ਦੁਬਾਰਾ ਸਾਲ ਰਹਤੇ 12 ਸਾਲ ਹੋ ਗਏ ਹੋਣੇ ਚਾਹੀਦੇ ਉੱਥੇ ਰਹਿੰਦੇ ਜਿਹੜੇ ਕੋਈ ਬਾਹਰੋਂ ਆਏ ਸੀ ਉਸ ਵਲੇ ਉੱਥੇ ਖਾਲੀ ਸੀ ਫਲੈਟ ਉਦੋਂ ਰਹਿ ਲਾਪੇ ਤੇ ਉਹ 12 ਸਾਲ ਦਾ ਇੱਕ ਪ੍ਰੂਫ ਚਾਹੀਦਾ ਇਹ ਸਾਰੇ ਕਾਗਜ਼ਾਤਾਂ ਚੋਂ ਕੋਈ ਵੀ ਇੱਕ ਪ੍ਰੂਫ ਦੇ ਦੇਣ ਕਿ ਅਸੀਂ 12 ਸਾਲ ਦੇ ਰਹੇ ਹਾਂ ਜੇ ਉਹ ਫੋਟੋ ਆਈਡੀ ਨਾ ਹੋਇਆ ਉਹਦਾ ਕੋਈ ਨਾ ਕੋਈ ਵੈਰੀਫਿਕੇਸ਼ਨ ਕਰਾਨੀ ਪਏਗੀ ਕਿ ਉਹ ਠੀਕ ਹੈ ਪ੍ਰੂਫ ਔਰ ਇਹ ਵਾਕਈ ਉਸ ਬੰਦੇ ਦਾ ਹੈ ਤੇ ਉਹਦੀ ਰਜਿਸਟਰੀ ਹੋਵੇਗੀ ਕਿ ਕਿਸ ਬੇਸਿਸ ਤੇ ਅਲਾਟ ਹੋਏ ਸੀ ਤੁਹਾਡੇ ਕੋਲ ਹਾਂ ਜੀ ਸੋ ਅਸੀਂ ਜਿਹਦੇ ਅਲਾਟ ਹੋਏ ਸੀ ਕਿ ਕਿਸ ਸਕੀਮ ਜਾਂ ਕਿਸ ਬੇਸਿਸ ਤੇ ਅਲਾਟ ਹੋਏ ਸੀ ਇਹ ਜੋ ਵੀ ਸਕੀਮਾਂ ਹੁੰਦੀਆਂ ਇੰਪਰੂਵਮੈਂਟ ਟਰਸ ਦੀਆਂ ਉਹਦੇ ਵਿੱਚ ਹੋਏ ਹੈਗੇ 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 ਉਹ ਉਹਨਾਂ ਲਈ ਸੀ ਆ ਹੁਣੇ ਕਿਸੇ ਨੇ ਕੋਈ ਹੋਰ ਸਵਾਲ ਪੁੱਛੇ ਇਹ ਮੇਰੇ ਧਿਆਨ ਚ ਮਾਮਲਾ ਜੀ ਜਦੋਂ ਹੁਣ ਮੈਂ ਕਨਵੈਨਸਿੰਗ ਚਾਲੂ ਕੀਤੀ ਇਹਦੇ ਇਲੈਕਸ਼ਨਾਂ ਦੀ ਕੋਈ 2 ਮਹੀਨੇ ਪਹਿਲਾਂ ਜਦੋਂ ਵੀ ਮੈਂ ਉਸ ਪਾਸੇ ਜਾਂਦਾ ਸੀਗਾ ਲੋਕਾਂ ਨੇ ਮੇਰੇ ਧਿਆਨ ਲਾਇਆ ਫਿਰ ਮੈਂ ਅਫਸਰ ਸੇ ਬਾਰ ਨਾਲ ਗੱਲ ਕੀਤੀ ਚੇਅਰਮੈਨ ਸਾਹਿਬ ਨਾਲ ਗੱਲ ਕੀਤੀ ਫਿਰ ਉੱਪਰ ਡਾਇਰੈਕਟਰ ਸਾਹਿਬ ਨਾਲ ਮੰਤਰੀ ਜੀ ਨਾਲ ਗੱਲ ਕੀਤੀ ਔਰ ਸਾਰਿਆਂ ਨਾਲ ਫਿਰ ਅਸੀਂ ਬੈਠ ਕੇ ਇਹ ਬਣਾਇਆ ਗਿਆ ਕਿ ਇਹਨੂੰ ਐਕਸਟਰਾ ਆਪਾ ਪ੍ਰੋਸੈਸ ਕੋਈ ਬਣਾਈਏ ਔਰ ਕਰ ਦੇਈਏ ਸਰ ਜਿਹੜਾ ਕੋਈ 12 ਸਾਲ ਦਾ ਪਾਣੀ ਸਟੇਫ ਨਹੀਂ ਕਰ ਪਾਇਆ ਉਹ ਵੀ ਫਿਰ ਕਾਦੀ ਕਰਨਾ ਵੀ ਮੋਟੋ ਸਕਦਾ ਉਹਦਾ ਹਲੇ ਅਸੀਂ ਫੈਸਲਾ ਨਹੀਂ ਕੀਤਾ ਪਰ ਜੋ ਮੇਰੀ ਖਬਰ ਕਹਿੰਦੀ ਸਾਰਿਆਂ ਨੂੰ 12 ਸਾਲ ਤੋਂ ਵੱਧ ਹੋ ਚੁੱਕੇ ਆ ਜੇ ਵਿੱਚੋਂ 2 4 5 ਕੇਸ ਹੋਣਗੇ ਉਹਨਾਂ ਦਾ ਫਿਰ ਬਾਅਦ ਚ ਦੇਖਾਂਗੇ ਕਿ 12 ਤੋਂ ਕਿਤੇ ਵੱਧ ਹੋ ਗਏ ਆ ਤਾਂ ਹੀ ਅਸੀਂ ਇਹ ਜਿਹੜਾ ਪ੍ਰੂਫ ਹੈ ਉਹਨੂੰ ਥੋੜਾ ਜਿਹਾ ਸਿੰਪਲ ਕਰਤਾ ਵੀ ਕੋਈ ਵੀ ਕਾਗਜ਼ ਲਿਆਓ ਹੁਣ ਆਪਾਂ ਵੋਟਰ ਆਈਡੀ ਕਹਿ ਦੀ ਉਹ ਕਵੇ ਜੀ ਵੋਟਰ ਆਈਡੀ ਮੇਰੇ ਕੋਲ ਹੈ ਨਹੀਂ ਅਨੀ ਸੋ 10 ਤਰ੍ਹਾਂ ਦੇ ਕਾਗਜ਼ ਅਸੀਂ ਦੱਸਦੇ ਦੱਸਾਂ ਜੋ ਕੋਈ ਤਾਂ ਕਿਸੇ ਕੋਲ ਹੋਏ ਕੋਈ ਟਾਈਮ ਕੋ ਟਾਈਮ ਤਾਂ ਨਹੀਂ ਨਿੱਕੇ ਟਾਈਮ ਟਾਈਮ ਇਸ ਤਰ੍ਹਾਂ ਜੀ ਜਿਹੜਾ ਤਾਂ ਹੈਲਪ ਡੈਸਕ ਹੈ ਉਹ ਅਸੀਂ 15 ਜੂਨ ਤੱਕ ਲਗਾ ਰਹੇ ਹਾਂ ਉੱਥੇ ਕਿ ਨਾਮ ਜਿਹੜਾ ਲੁਧਿਆਣਾ ਇੰਪਰੂਵਮੈਂਟ ٹرسٹ ਚ ਪਰ ਉਸ ਤੋਂ ਬਾਅਦ ਵੀ ਜੇ ਕੋਈ ਭਾਈ ਬੰਦੂ ਰਹਿ ਜਾਊਗਾ ਉਹ ਜਾਵੇ ਪਰ ਉਹਨੂੰ ਹੈਲਪ ਡੈਸਕ ਦੀ ਸਹੂਲਤ ਨਹੀਂ ਮਿਲਨੀ ਤੇ ਜਿਹੜੀ OTS ਦੀ ਸਕੀਮ ਆ ਉਹਦੀ EO ਸਾਹਿਬ ਕਿਹੜੀ ਅਲਾਸ ਤੇ ਸਰਪਤੀ ਜੁਲਾਈ ਤੱਕ ਅਪਲਾਈ ਕਰ ਸਕਦੇ ਆ ਜਿਹੜੇ OTS ਵਾਲੇ ਆ ਜਿਨ੍ਹਾਂ ਨੂੰ ਅਲੋਟ ਹੋਇਆ ਹੋਇਆ ਜਿਨ੍ਹਾਂ ਨੇ ਉਹ OTS ਚ ਜਾਣਾ ਉਹ 31 ਜੁਲਾਈ ਤੱਕ ਅਖੀਰੀ ਡੇਟ ਹੈ ਪਰ ਜਿਹੜਾ ਹੈਲਪ ਡੈਸਕ ਹੈ ਤਾਂ ਕਿ ਉਹਨੂੰ ਕਿਤੇ ਲਾਈਨ ਚ ਨਾ ਕਿਤੇ ਨਾ ਸਿਰਫ ਹੈਲਪ ਡੈਸਕ XYZ ਬਲਾਕ ਲਈ ਲਗਾ ਰਹੇ ਆ ਉਹ 15 ਜੂਨ ਤੱਕ ਹੈ ਇਸ ਤੇ ਵੈਰੀਫਿਕੇਸ਼ਨ ਕਰਾਉਣ ਤੋਂ ਬਾਅਦ ਟਰਸਟ ਉਹਨੇ ਅਲੋਟਮੈਂਟ ਲੈਟਰ ਦੇਗਾ ਫਿਰ ਉਸਦੀ ਵੈਰੀਫਿਕੇਸ਼ਨ ਕਰਾਉਣ ਦਾ ਗਵਰਨਮੈਂਟ ਲੈ ਪਹਿਲਾ ਅਲਾਟਮੈਂਟ ਲੈਟਰ ਹੋਏਗੀ ਫਿਰ ਰਜਿਸਟਰੀ ਪੂਰਾ ਪ੍ਰੋਸੈਸ ਫਾਲੋ ਹੋਏਗਾ ਨਹੀਂ ਫਿਰ ਜੇ ਰੈਂਟ ਤੇ ਦਿੱਤੇ ਹੋਏ ਆ ਕਿਸੇ ਵਕਤ ਤਾਂ ਆਪ ਹੋਣਾ ਮਤਲਬ ਮਾਲਕ ਕਿਸੇ ਵੱਲੇ ਤਾਂ ਉਹਨੇ ਪਹਿਲਾਂ ਇਹ ਤਾਂ ਹੈ ਨਹੀਂ ਵੀ ਪਹਿਲਾਂ ਉਹਨੇ ਕਬਜ਼ਾ ਕਰਕੇ 6 ਮਹੀਨੇ ਬਾਅਦ ਕਹੇ ਤਾਂ ਵੀ ਸੋ ਕੁਝ ਤਾਂ ਪ੍ਰੂਫ ਦਵੇ ਨਾ ਕਿ ਇਹ ਵੀ ਉਹ ਮਾਲਕ ਹੈ ਉਹ ਤਾਂ ਸਾਨੂੰ ਦੇਖਣਾ ਪਏਗਾ ਔਰ ਦੱਸੋ ਜੀ ਕੁਛ ਚਲੋ ਠੀਕ ਹੈ ਜੀ ਮੈਂ ਇੱਕ ਵਾਰੀ ਦੁਬਾਰਾ ਸਾਰੇ ਸ਼ਹਿਰੀਆਂ ਨੂੰ ਕਹਿਣਾ ਚਾਹੁੰਦਾ ਸਾਰੇ ਪੰਜਾਬ ਸੋਪਿਆਂ ਵਾਲਿਆਂ ਨੂੰ ਕਿ ਆਪਣੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਆਪਣੀਆਂ ਸਰਕਾਰਾਂ ਚਾਹੇ ਸਟੇਟ ਦੀ ਸਰਕਾਰ ਹੈ ਸੈਂਟਰ ਦੀ ਸਰਕਾਰ ਹੈ ਉਹ ਸક્ષਮ ਹੈ ਕਿਸੇ ਵੀ ਥ्रेट ਨੂੰ ਹੈਡ ਆਨ ਲੈਣ ਲਈ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਮਤਲਬ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਹਿੰਦੀ ਉਹ ਕਹਿਣਾ ਮੰਨੋ ਜੇ ਉਹ ਬਲੈਕਆਊਟ ਕਹਿੰਦੇ ਆ ਕਰੋ ਜੇ ਉਹ ਕਹਿੰਦੇ ਆ ਬਾਹਰ ਨਾ ਨਿਕਲੋ ਨਾ ਨਿਕਲੋ ਜੇ ਤੁਹਾਨੂੰ ਜ਼ਰੂਰੀ ਕੰਮ ਹੈ ਨਿਕਲੋ ਜੇ ਨਹੀਂ ਹੈਗਾ ਤਾਂ ਘਰ ਰਹੋ ਪਰ ਕੋਈ ਵੀ ਕਬਰਾਟ ਪਾਉਣ ਦੀ ਲੋੜ ਨਹੀਂ ਹੈਗੀ ਜਿੰਨੀ ਕਬਰਾਟ ਪਾਓਗੇ ਉਹਨਾਂ ਕੰਮ ਖਰਾਬ ਹੋਏ ਹਾਂਜੀ ਉਹ ਦੇਖੋ ਮੈਂ ਕੱਲ ਵੀ ਇੰਡਸਟਰੀਅਲਿਸਟਾਂ ਨੇ ਬੁਲਾਇਆ ਸੀ ਮੈਂ ਉੱਥੇ ਗਿਆ ਸੀਗਾ ਵੀਡੀਓ ਵੀ ਰਿਕਾਰਡ ਕੀਤੀ ਟੀਸੀ ਸਾਹਿਬ ਨੇ ਵੀ ਰਿਕਾਰਡ ਕਰਤੀ ਅਸੀਂ ਸਾਰੇ ਪ੍ਰਵਾਸੀਆਂ ਨੂੰ ਗਿਆ ਬਾਕੀ ਇੱਕ ਮੈਂ ਤੁਹਾਨੂੰ ਹੋਰ ਦੱਸਾਂ ਇਹ ਪ੍ਰਵਾਸੀਆ ਇਹ ਮਈ ਤੇ ਜੂਨ ਵਿੱਚ ਵੈਸੇ ਵੀ ਇਹਨਾਂ ਦੀ ਸ਼ਾਰਟੇਜ ਰਹਿੰਦੀ ਹੈ ਕਿਉਂਕਿ ਉਹਦਾ ਇੱਕ ਕਾਰਨ ਹੈ ਇੱਕ ਤਾਂ ਬਾਡੀ ਦਾ ਟਾਈਮ ਹੁੰਦਾ ਉਹ ਗਏ ਹੁੰਦੇ ਦੂਜਾ ਵਿਆਵਾਂ ਵਿਆਹ ਬਹੁਤ ਹੁੰਦੇ ਬਿਹਾਰ ਚ ਜੂਨ 15 ਤੱਕ ਤੇ ਉਹ ਵਿਆਵਾਂ ਦਾ ਵੀ ਸੀਜ਼ਨ ਹੈ ਤਾਂ ਆਪਣੇ ਰਿਸ਼ਤੇਦਾਰਾਂ ਦੇ ਜਾਂਦੇ ਆ ਕੁਝ ਏਵੇਂ ਹੀ ਕਾਰਨ ਬਣ ਸਕਦਾ ਪਰ ਪੈਨਿਕ ਕਰਨ ਦੀ ਲੋੜ ਨਹੀਂ ਅਸੀਂ ਸਮਝਾ ਰਹੇ ਆ ਜਿਨ੍ਹਾਂ ਨੇ ਇਹ ਦੋ ਕਾਰਨਾ ਪਿੱਛੇ ਨਹੀਂ ਜਾਣਾ ਉਹਨਾਂ ਨੂੰ ਅਸੀਂ ਕਹਿ ਰਹੇ ਹਾਂ ਕਿ ਅਸੀਂ ਪੂਰੀ ਤਸੱਲੀ ਦਵਾਂਗੇ ਇੱਕ ਮੈਂ ਅੱਜ ਜਾਂ ਕੱਲ ਵਿੱਚ ਆਪਣੇ ਕਾਉਂਸਲਰ ਭਰਾਵਾਂ ਨੂੰ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵੇੜੇ ਆਂਦੇ ਜਿੱਥੇ ਰਹਿੰਦੇ ਆ ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਕਿ ਜਾ ਕੇ ਉਹਨਾਂ ਨੂੰ ਉਹਨਾਂ ਦੀ ਤਸੱਲੀ ਕਰਕੇ ਆ ਕਿ ਡਿਸਟ੍ਰਿਕਟ ਐਡਮਿਨਿਸਟਰੇਟਰ ਸੇ ਤਿਆਰ ਰੱਖ ਲਈ ਅਸੀਂ ਚਾਹਦੇ ਨਹੀਂ ਕਿ ਇੰਡਸਟਰੀ ਬੰਦ ਹੋਵੇ ਜਾਂ ਇੰਡਸਟਰੀ ਨੂੰ ਕੋਈ ਪ੍ਰੋਬਲਮ ਹੋਵੇ ਸੱਚੀ ਤਾਂ ਤੁਸੀਂ ਕਹਿੰਦੇ ਕਿ ਇੰਡਸਟਰੀ ਨੂੰ ਤੁਸੀਂ ਮਿਲਣਾ ਇੰਡਸਟਰੀ ਦੇ ਉੱਤੇ ਕੁਝ ਵੀ ਗੱਟ ਨਜ਼ਰ ਆ ਰਿਹਾ ਨਹੀਂ ਸੀ ਤਾਂ ਕੋਈ ਆਰਡਰ ਉਹ ਦੇ ਨਹੀਂ ਨਹੀਂ ਉਹ ਉਹਨਾਂ ਨੂੰ ਥੋੜੀ ਘਬਰਾਹਟ ਸੀਗੀ ਵੀ ਕਿਸੇ ਇੱਕ ਅੱਧੀ ਇੰਡਸਟਰੀ ਦੇ 5-7% ਚਲੇ ਗਏ ਬੰਦੇ ਕੋਈ ਦੂਜੇ ਪਰ ਉਹ ਸਾਰੇ ਇੰਡਸਟਰੀਲਿਸਟ ਭਰਾਵਾ ਨੇ ਮੈਨੂੰ ਬੁਲਾਇਆ ਸੀ ਇਕੱਠੇ ਹੋਏ ਸੀ ਸੀਆਈਸੀਯੂ ਵਾਲੇ ਉਪਕਾਰ ਸਿੰਘ ਜੀ ਨੇ ਉਹਨਾਂ ਦਾ ਸਵਾਲ ਇਹ ਹੈ ਕਿ ਇਸ ਮਾਹੌਲ ਦੇ ਨਾਲ ਇੰਡਸਟਰੀ ਦੇ ਉੱਤੇ ਉਹਦੇ ਵਪਾਰਕ ਦਿੱਤੇ ਇਫੈਕਟ ਇੰਡਸਟਰੀਲਿਸਟਾਂ ਨੂੰ ਘਬਰਾਹਟ ਨਹੀਂ ਹੈਗੀ ਪਰ ਜਿਹੜੇ ਕੰਮ ਕਰ ਰਹੇ ਹੈਗੇ ਆ ਉਹ ਕਹਿੰਦੇ ਆ ਵੀ ਅਸੀਂ ਘਰ ਚਲੇ ਜਾਈਏ ਪਰ ਉਹ ਅਸੀਂ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ ਉਹਨਾਂ ਨੂੰ ਤਸੱਲੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ੁਕਰੀਆ ਜੀ। ਸ਼ੁਕਰੀਆ।